ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਹੋਇਆ ਵਾਧਾ। ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਅਲਵਿਦਾ ਕਹਿੰਦੇ ਹੋਏ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਿਲ। ਫਿਲੌਰ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਦੱਸਣ ਮੁਤਾਬਿਕ ਅੱਜ ਫਿਲੌਰ ਦੇ ਵਾਰਡ ਨੰਬਰ 1, 2, 14 ਅਤੇ 15 ਦੇ ਨੌਜਵਾਨਾਂ ਦੇ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਗਲਾਂ ਵਿੱਚ ਸਰੋਪੇ ਪਾ ਕੇ ਦਿਲੋਂ ਨਿੱਘਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੇ ਆਪਣੇ ਸਾਥੀਆਂ ਨੂੰ ਯਕੀਨ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜ੍ਹੇ ਆ। ਅਤੇ ਜਦੋਂ ਦੂਜੇ ਪਾਸੇ ਨੌਜਵਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਅਸੀਂ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਲੈ, ਇਹ ਤਾਂ ਫਿਰ ਵਧੀਆ ਹੋ ਗਿਆ। ਆ ਜਾ। ਕੋਈ ਸਭ ਆ ਜਾ। ਫੋਟੋ ਚੰਗੀ ਹੋ ਜਾਂਦੀ ਹੈ।
ਆਪਾਂ ਤਾਂ ਇਕੱਠੇ।
ਆਹ ਫੋਟੋ ਬਣਾ ਲਓ।
ਆਪਾਂ ਤਾਂ ਇਕੱਠੇ ਹੀ ਆ।
ਫੋਟੋ ਕਲਿੱਕ ਕਰ ਲਿਆ, ਇੱਕ ਮਿੰਟ। ਨਹੀਂ, ਇੱਕ ਮਿੰਟ ਸਰ, ਫੋਟੋ ਕਰਨੀ ਹੈ।
ਫਿਲੌਰ ਸ਼ਹਿਰ ਦੇ ਵਾਰਡ ਨੰਬਰ 1, 2, 14 ਤੇ 15 ਵਾਰਡ ਦੇ ਬਹੁਤ ਹੀ ਸਾਡੇ ਸਤਿਕਾਰ ਸਾਥੀ ਮਿਥਲੇਸ਼ ਕੁਮਾਰ ਜੀ ਔਰ ਹੈਪੀ ਜੀ ਔਰ ਰਣਜੀਤ ਜੀ ਔਰ ਇਹਨਾਂ ਦੇ ਨਾਲ ਸੈਂਕੜੇ ਪਰਿਵਾਰ ਜਿਹੜੇ ਹੈਗੇ ਅੱਜ ਉਹ ਵੱਖ-ਵੱਖ ਪਾਰਟੀਆਂ ਤੋਂ ਅਲਵਿਦਾ ਆਖ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਇਹ ਮਿਥਲੇਸ਼ ਜੀ ਹੁਣੀ ਸਾਡੇ ਬੜੇ ਪੁਰਾਣੇ ਸਾਥੀ ਰਹੇ ਹੈਗੇ ਆ ਔਰ ਇਹਨਾਂ ਨੇ ਮੇਰੇ ਨਾਲ ਬਹੁਤ ਵੱਡਾ ਕੰਮ ਜਿਹੜਾ ਸੀਗਾ 2016, 17, 18 ਚ ਕੀਤਾ ਸੀਗਾ। ਹੁਣ ਫਿਰ ਇਹ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਇਹ ਸੈਂਕੜੇ ਪਰਿਵਾਰ ਜਿਹੜੇ ਹੈਗੇ ਸਾਡੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਮੈਂ ਇਹਨਾਂ ਸਾਰੇ ਹੀ ਨੌਜਵਾਨਾਂ ਨੂੰ ਜਿਹੜੇ ਵੱਖ-ਵੱਖ ਰੂਪ ਦੇ ਵਿੱਚ ਹਰ ਪਾਰਟੀ 'ਚ ਕੰਮ ਕਰਦੇ ਆਏ ਆ, ਇਹਨਾਂ ਨੂੰ ਭਰੋਸਾ ਔਰ ਵਿਸ਼ਵਾਸ ਦਿਵਾਉਣਾ ਆ ਕਿ ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਸਭ ਤੋਂ ਵੱਧ ਸਤਿਕਾਰ ਮਿਲੇਗਾ। ਤੁਸੀਂ ਸਾਡੇ ਆਮ ਆਦਮੀ ਪਾਰਟੀ ਦੇ ਅੱਜ ਤੋਂ ਥੰਮ੍ਹ ਬਣ ਗਏ ਆ। ਸਮੇਂ-ਸਮੇਂ ਤੇ ਤੁਹਾਨੂੰ ਜਿਹੜਾ ਹੈ ਆਮ ਆਦਮੀ ਪਾਰਟੀ ਵੱਲੋਂ ਰੁਤਬਾ ਜਿਹੜਾ ਉਹ ਮੁਹੱਈਆ ਕਰਵਾਇਆ ਜਾਵੇਗਾ, ਤਾਂ ਕਿ ਤੁਸੀਂ ਉਹ ਪੁਰਾਣੀਆਂ ਪਾਰਟੀਆਂ ਨੂੰ ਭੁੱਲ ਕੇ ਜਿਹੜੇ ਆ ਨਵੀਂ ਪਾਰਟੀ ਦੇ ਵਿੱਚ ਆਪਣਾ ਵਿਸ਼ਵਾਸ ਤੇ ਭਰੋਸਾ ਬਰਕਰਾਰ ਰੱਖੋਗੇ। ਮੈਂ ਅੱਜ ਸਾਰੇ ਪਰਿਵਾਰਾਂ ਨੂੰ, ਅੱਜ ਸਾਰੇ ਨੌਜਵਾਨ ਜਿਹੜੇ ਸਾਥੀ ਆ, ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਆਏ ਨੇ, ਉਹਨਾਂ ਨੂੰ ਇਸ ਪਾਰਟੀ, ਆਮ ਆਦਮੀ ਪਾਰਟੀ ਦੇ ਵਿੱਚ ਆਉਣ ਤੇ ਜੀ ਆਇਆਂ ਆਖਦਾ, ਧੰਨਵਾਦ ਆਖਦਾ ਹੈਗਾ ਔਰ ਵਿਸ਼ਵਾਸ ਦਿਵਾਉਣਾ ਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਸੁਪਰੀਮੋ ਆ, ਕਨਵੀਨਰ ਆ, ਉਹਨਾਂ ਦੀ ਤਰਫ ਤੋਂ ਮੈਂ ਤੁਹਾਡਾ ਜੀ ਆਇਆਂ ਕਰਦਾ ਹਾਂ ਔਰ ਧੰਨਵਾਦ ਕਰਦਾ ਔਰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਤੁਹਾਨੂੰ ਇਸ ਪਾਰਟੀ ਵੱਲੋਂ ਬਹੁਤ ਵੱਡਾ ਮਾਣ ਬਖਸ਼ਿਆ ਜਾਵੇਗਾ। ਬਹੁਤ ਬਹੁਤ ਧੰਨਵਾਦ।